जिला Kapurthala के गांव भुवनीपुर में पारिवारिक जमीनी विवाद को लेकर एक व्यक्ति को तेजधार हथियार से घायल करने का मामला सरकारी हॉस्पिटल Kapurthala के सर्जिकल वार्ड से सामने आया है। जमीनी विवाद के समय एक नौजवान द्वारा खेत में तेजधार हथियार के साथ हमला किया गया, जिस हमले की वीडियो भी सामने आई है। Kapurthala के गांव भुवनीपुर के घायल उपचाराधीन बलबीर सिंह तथा उनके पारिवारिक सदस्यों ने सरकारी हॉस्पिटल Kapurthala में मीडिया से बात करते हुए कहा है कि उनके अपने ही पारिवारिक सदस्यों द्वारा जब खरीदी जमीनी की वही करने खेत में पहुंचे थे तो वहां मौजूद उनके अपने ही सरीके के लोगों ने तेजधार हथियारों के साथ हमला कर दिया। वहीं घायल उपचाराधीन बलबीर सिंह तथा उनके पारिवारिक सदस्यों ने Kapurthala पुलिस के उच्च अधिकारियों से उच्च स्तरीय जांच करवाकर इंसाफ की गुहार लगाई है।
ਸਰ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਜੀ ਜਗਜੀਤ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਵਾ?
ਪਿੰਡ ਸਾਡਾ ਜੀ ਭਵਾਨੀਪੁਰ ਬਸਤੀ ਗੋਬਿੰਦਪੁਰ ਜੀ।
ਸਰ, ਇਹ ਕੀ ਮਾਮਲਾ ਕੀ ਸੀ ਇਹ ਜਿਹੜਾ ਕੱਲ੍ਹ ਰਾਤ ਜਿਹੜੀ ਘਟਨਾ ਵਾਪਰੀ ਆ?
ਸਰ, ਮਾਮਲਾ ਇਹ ਜੀ, ਇਹ ਮੇਰੇ ਭੂਆ ਜੀ ਦਾ ਬੇਟਾ ਜੀ। ਇਹ ਸਿਰਫ ਸਾਡੇ ਤੋਂ ਮਤਲਬ ਬਿਲਕੁਲ ਘਰਾਂ ਦੇ ਕੋਲ ਰਹਿੰਦੇ। ਸਾਡੇ ਭੂਆ ਫੁੱਫੜ ਜੀ ਦੋਨੋਂ ਐਕਸਪਾਇਰ ਹੋ ਚੁੱਕੇ ਆ ਜੀ। ਇਹਨਾਂ ਨੇ ਚਾਰ ਜਨਵਰੀ ਨੂੰ ਸਰ ਜ਼ਮੀਨ ਖਰੀਦੀ ਸੀਗੀ ਜੀ ਆਪਦੇ ਚਾਚਾ ਜੀ ਦੇ ਕੋਲੋਂ, ਠੀਕ ਹੈ ਜੀ। ਉਹ ਜ਼ਮੀਨ ਦੇ ਵਿੱਚ ਜਿਹੜੀ ਦੂਸਰੀ ਧਿਰ ਜਿਹਦਾ ਪਹਿਲਾਂ ਉੱਤੇ ਕਬਜ਼ਾ ਸੀ ਜਾਂ ਉਹ ਕਿਸੇ ਨਾਲ ਪਹਿਲਾਂ ਸਾਂਝੀ ਵਾਹੁੰਦੇ ਸੀ ਜਾਂ ਠੇਕੇ 'ਤੇ ਦਿੱਤੀ ਹੋਊਗੀ, ਵਟ ਐਵਰ, ਸਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਜੀ। ਉਹਨਾਂ ਨੇ ਸਾਨੂੰ ਰਜਿਸਟਰੀ ਕਰ ਦਿੱਤੀ ਜੀ। ਸਭ ਕੁਝ ਉਹਨਾਂ ਨੇ ਵਿੱਚ ਲਿਖ ਦਿੱਤਾ ਵੀ ਤੁਹਾਡਾ ਜੋ ਇੰਤਕਾਲ ਤੁਹਾਡੇ ਨਾਂ 'ਤੇ ਹੋਵੇ, ਚ ਕਬਜ਼ਾ ਤੁਹਾਡਾ, ਸਭ ਕੁਝ ਤੁਹਾਡਾ ਜੀ। ਔਰ ਇਹ ਜ਼ਮੀਨ ਜਿਹੜੀ ਆ ਜੀ ਚਾਰ ਤਰੀਕ ਨੂੰ ਖਰੀਦਣ ਤੋਂ ਬਾਅਦ 'ਚ ਉਹਨਾਂ ਦੀ ਉਸ ਵਿੱਚ ਕਣਕ ਬੀਜੀ ਹੋਈ ਸੀਗੀ। ਔਰ ਇਹਨਾਂ ਨੇ ਪਿੰਡ ਦੇ ਕੁਝ ਮੋਹਤਬਰ ਬੰਦਿਆਂ ਨੂੰ ਪੁੱਛਿਆ ਜੀ ਅਸੀਂ ਕਿੱਦਾਂ ਹੁਣ ਕਰਨੀ। ਉਹ ਸਾਰੇ ਪਿੰਡ ਦੇ ਸਿਆਣੇ ਬੰਦੇ ਕਹਿੰਦੇ ਜੀ ਵੀ ਆਪਾਂ ਹੁਣ ਕੁਛ ਨਹੀਂ ਕਹਿਣਾ, ਜਦੋਂ ਇਹ ਕਣਕ ਵੱਢ ਲੈਣਗੇ ਤੁਸੀਂ ਆਪਦੀ ਜ਼ਮੀਨ ਵਾਹ ਲਿਓ। ਅੱਜ ਤੋਂ ਤਿੰਨ ਦਿਨ ਪਹਿਲਾਂ ਜੀ ਇਹਨਾਂ ਨੇ ਕਣਕ ਵੱਢੀ ਜੀ ਆਪਦੀ। ਕਣਕ ਵੱਢਣ ਤੋਂ ਉਪਰੰਤ, ਸੌਰੀ ਤਿੰਨ ਦਿਨ ਜੀ, ਚ- ਦੋ ਜਾਂ ਇੱਕ ਤਰੀਕ ਨੂੰ ਉਹਨਾਂ ਨੇ ਕਣਕ ਵੱਢੀ ਹੈ ਜੀ। ਉਹ ਪੰਜ ਤਰੀਕ ਨੂੰ ਇਹ ਤੂੜੀ ਬਣਾਉਂਦੇ ਆ ਜੀ, ਦੁਪਹਿਰ ਨੂੰ ਲੱਗ ਪੈਂਦੀ ਮਸ਼ੀਨ ਇਹਨਾਂ ਦੀ। ਤੇ ਫਿਰ ਇਹ ਭਾਜੀ ਕਹਿੰਦੇ ਵੀ ਮੈਂ ਜ਼ਮੀਨ ਵਾਹੁਣੀ। ਮੈਂ ਕਿਹਾ ਭਾਜੀ ਤੁਸੀਂ ਖਰੀਦੀ ਹੈ, ਵਾਹ ਸਕਦੇ ਆ ਵੀ ਤੁਹਾਡੀ ਮਾਲਕੀ ਆ। ਇਹ ਵੀਰ ਜੀ ਕੋਈ ਸਾਢੇ ਕੁ ਛੇ ਤੋਂ ਪੌਣੇ ਸੱਤ ਦੇ ਟਾਈਮ 'ਚ ਉੱਥੇ ਗਏ ਵਾਹੁਣ। ਉਹਨਾਂ ਨੇ ਇਹਨਾਂ ਨੂੰ ਡੱਕਿਆ ਜੀ ਵੀ ਅਸੀਂ ਜ਼ਮੀਨ ਨਹੀਂ ਵਾਹੁਣ ਦੇਣੀ। ਉਪਰੰਤ ਇਹਨਾਂ ਨੇ ਆਪਦੇ ਮਾਮਾ ਜੀ ਨੂੰ, ਮੈਨੂੰ ਜਦ ਕਿ ਮੈਨੂੰ ਹੀ ਫੋਨ ਲਾਇਆ ਜੀ, ਮੇਰੇ ਫਾਦਰ ਸਾਹਿਬ, ਸਾਡੇ ਚਾਚੇ ਤਾਇਆ ਜੀ, ਇਹ ਮੇਰੇ ਤਾਏ ਦਾ ਬੇਟਾ ਸਰਦਾਰ ਬਲਵੀਰ ਸਿੰਘ ਦਾ, ਜਿਨ੍ਹਾਂ ਦੇ ਸੱਟ ਲੱਗੀ ਹੈ ਜੀ। ਅਸੀਂ ਉੱਥੇ ਗਏ ਆ ਜੀ। ਇਹ ਇਹਨੂੰ ਮਾਰਨ ਪੈ ਰਹੇ ਸੀ ਵੀ ਇਹਨੂੰ ਮਾਰਨਾ ਵੱਢਣਾ ਆ। ਦਾਤਰ ਉਹ ਕੋਲ ਆ ਜੀ, ਵੀਡੀਓ ਸਾਡੇ ਕੋਲ ਆ, ਤੁਹਾਨੂੰ ਪਹਿਲਾਂ ਵੀ ਅਸੀਂ ਉਹਦੇ ਵਿੱਚ ਦਿਖਾ ਚੁੱਕੇ ਹਾਂ। ਔਰ ਇਹਨਾਂ ਦੇ ਉੱਤੇ ਦਾਤਰ ਮਾਰਨ ਦੀ ਕੋਸ਼ਿਸ਼ ਕੀਤੀ ਤੇ ਸਾਡੇ ਤਾਇਆ ਬਲਵੀਰ ਸਿੰਘ ਜੀ ਨੇ ਅੱਗੇ ਹੋ ਕੇ ਇਹਨਾਂ ਨੂੰ ਬਚਾਇਆ। ਉਹਨਾਂ ਦੇ ਮਤਲਬ ਆਹ ਜਿਹੜੀ ਉਂਗਲ ਆ ਉਹ ਵੱਢੀ ਗਈ ਜੀ, ਠੀਕ ਹੈ ਜੀ। ਅਸੀਂ ਉਹਨਾਂ ਨੂੰ ਉਪਰੰਤ ਉੱਥੋਂ ਆਪਦਾ ਪਾਸੇ ਹੋ ਕੇ ਉਹਨਾਂ ਨੂੰ ਸ਼ਹਿਰ ਲਿਆਉਣ ਦੀ ਕੋਸ਼ਿਸ਼ ਕੀਤੀ। ਕੁਛ ਸਾਨੂੰ ਅੜਚਣਾਂ ਆਈਆਂ, ਉਹਦੇ ਤਹਿਤ ਅਸੀਂ ਹਸਪੀਟਲ ਪਹੁੰਚੇ ਜੀ ਅੱਠ ਤੋਂ ਸਵਾ ਅੱਠ ਵਜੇ। ਅਸੀਂ ਆਪਦਾ ਬੰਦਾ ਉੱਥੇ ਐਡਮਿਟ ਕਰਵਾ ਦਿੱਤਾ ਜੀ। ਉਪਰੰਤ ਸਾਡੀ ਜੋ ਕਾਰਵਾਈ ਬਣਦੀ ਪ੍ਰਸ਼ਾਸਨ ਨੇ ਇੱਥੇ ਅੰਦਰਲੇ ਸਟਾਫ ਨੇ ਉਹ ਕੀਤੀ ਜੀ। ਉਹਨਾਂ ਨੂੰ ਵਾਰਡ 'ਚ ਸ਼ਿਫਟ ਕਰ ਦਿੱਤਾ ਗਿਆ। ਬਾਰਾਂ ਵਜੇ ਰਾਤ ਨੂੰ ਇਹ ਦੂਜੀ ਧਿਰ ਜਿਹੜੀ ਆ ਜੀ, ਇਹ ਪਹੁੰਚਦੀ ਆ ਜੀ ਉੱਥੇ ਆਪਦੇ ਮਤਲਬ ਆਪ ਹੀ ਫੱਟ ਲਾ ਕੇ ਸਭ ਕੁਛ ਕਰਕੇ ਵੀ ਇਹਨਾਂ ਦੇ ਝੂਠੀ ਕਾਰਵਾਈ ਕੋਈ ਕਰਵਾਈ ਜਾਵੇ। ਸਾਡੀ ਪ੍ਰਸ਼ਾਸਨ ਨੂੰ ਇਹੋ ਮੰਗ ਆ ਜੀ ਵੀ ਜੋ ਵੀ ਉਹਦੀ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ। ਅਸੀਂ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਮੌਕਾ ਦੇਖੋ ਜੀ ਉੱਥੇ ਪਹੁੰਚ ਕੇ, ਪਿੰਡ ਦੇ ਲਾਗੇ ਬੰਨੇ ਵਾਲੇ ਜਿਹੜੇ ਬੰਦੇ, ਸਾਡੇ ਸਰਪੰਚ ਨੂੰ ਬਕਾਇਦਾ ਪੁੱਛਿਆ ਜਾਵੇ। ਅਸੀਂ ਉਹਦਾ ਨੰਬਰ ਵੀ ਪ੍ਰਸ਼ਾਸਨ ਨੂੰ ਦੇਣ ਨੂੰ ਤਿਆਰ ਆ। ਸਰਪੰਚ ਨੂੰ ਪੁੱਛੋ, ਲਾਗੇ ਪਿੰਡ ਹੋਰ ਇੱਕ ਦੋ ਪਿੰਡਾਂ ਦੇ ਸਰਪੰਚਾਂ ਨੂੰ ਵੀ ਪੁੱਛ ਸਕਦੇ ਹਾਂ, ਲਾਗੇ ਜ਼ਮੀਨਾਂ ਵਾਹੁਣ ਵਾਲੇ ਲੋਕਾਂ ਨੂੰ ਪੁੱਛੋ ਵੀ ਇਹ ਜ਼ਮੀਨ ਕਿਹਦੀ ਸੀ, ਕਿਹਨੇ ਖਰੀਦੀ ਆ ਜੀ। ਉਸ ਤੋਂ ਉਪਰੰਤ ਜੋ ਵੀ ਬਣਦੀ ਕਾਰਵਾਈ, ਅਸੀਂ ਪ੍ਰਸ਼ਾਸਨ ਦਾ ਹਰ ਪੱਖੋਂ ਸਾਥ ਦੇਣ ਨੂੰ ਤਿਆਰ ਹਾਂ ਜੀ। ਪ੍ਰਸ਼ਾਸਨ ਨਿਆਂ ਕਰੇ ਜੀ, ਸਾਡੀ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਹੈ।
ਕਿਹੜੇ ਬੰਦੇ ਸੀ ਤੇ ਕੀ ਉਹਨਾਂ ਦੇ ਨਾਮ ਸੀ?
ਇਹਨਾਂ ਦੇ ਪਰਿਵਾਰ ਹੀ ਆ ਜੀ, ਇਹਨਾਂ ਦਾ ਸ਼ਰੀਕਾ ਭਾਈਚਾਰਾ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਲੈਂਦੇ ਆ ਜੀ। ਇਹਨਾਂ ਦੇ ਚਾਚਾ ਜੀ ਗੁਰਮੀਤ ਸਿੰਘ ਜੀ, ਉਹਨਾਂ ਦੇ ਸੁਪੁੱਤਰ ਗੁਰਦੀਪ ਆਪਣਾ ਬਲਵਿੰਦਰ ਸਿੰਘ ਤੇ ਹਰਦੀਪ ਸਿੰਘ ਤੇ ਨਾਲ ਕੁਛ ਅਣਪਛਾਤੇ ਬੰਦੇ ਸੀ। ਬਲਵਿੰਦਰ ਸਿੰਘ ਜਿਹੜਾ ਵਾ ਜੀ, ਤੁਹਾਨੂੰ ਵੀਡੀਓ ਦਿਖਾਈ, ਉਹਦੇ ਵਿੱਚ ਉਹ ਦਾਤਰ ਲੈ ਕੇ ਫਿਰ ਰਿਹਾ ਔਰ ਕਹਿੰਦਾ ਮੈਂ ਦਾਤਰ ਦੇ ਨਾਲ ਮਤਲਬ ਜਿਹੜਾ ਵੀ ਅੱਗੇ ਆਇਆ ਮੈਂ ਵੱਢ ਦੇਣਾ।
ਤਾਂ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਤੋਂ ਮੰਗ ਕਰਦੇ?
ਅਸੀਂ ਉੱਚ ਅਧਿਕਾਰੀਆਂ ਨੂੰ ਸਾਡੀ ਇਹੋ ਹੀ ਮੰਗ ਆ ਜੀ ਵੀ ਅਸੀਂ ਪਹਿਲਾਂ ਵੀ ਬੇਨਤੀ ਕਰ ਚੁੱਕੇ ਹਾਂ ਜੀ, ਪ੍ਰਸ਼ਾਸਨ ਮੌਕਾ ਦੇਖੇ ਜੀ ਜਾ ਕੇ, ਜੋ ਵੀ ਬਣਦੀ ਕਾਰਵਾਈ ਅਸੀਂ ਪ੍ਰਸ਼ਾਸਨ ਦੇ ਨਾਲ ਅਸੀਂ ਉਹਨਾਂ ਦਾ ਸਾਥ ਦੇਣ ਨੂੰ ਤਿਆਰ ਹਾਂ।
ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜੋ ਜੋ ਵੀ ਕਾਨੂੰਨੀ ਕਾਰਵਾਈ ਉਹ ਸਹੀ ਤਰੀਕੇ ਨਾਲ ਕੀਤੀ ਜਾਵੇ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਤਰਸੇਮ ਸਿੰਘ ਆ ਜੀ।
ਹਾਂਜੀ, ਕਿਹੜਾ ਪਿੰਡ ਵਾ?
ਪਿੰਡ ਭਵਾਨੀਪੁਰ, ਬਸਤੀ ਗੋਬਿੰਦਪੁਰ ਜੀ।
ਹਾਂਜੀ, ਕੀ ਗੱਲ ਕੀ ਹੋਈ ਸੀ ਕਿ ਜਿਹੜਾ ਕਿ ਤੁਹਾਡੇ ਜਿਹੜਾ ਕਿ ਕਹਿ ਲਓ ਕਿ ਪਰਿਵਾਰਿਕ ਮੈਂਬਰ ਜਿਹੜੇ ਦੇ ਉੱਤੇ ਹਮਲਾ ਹੋਇਆ, ਤਾਂ ਸਾਰਾ ਮਾਮਲਾ ਕੀ ਸੀ?
ਸਰ, ਮੈਂ ਨਾ ਜ਼ਮੀਨ ਖਰੀਦੀ ਸਰ ਚਾਰ ਚਾਰ ਜਨਵਰੀ ਨੂੰ ਸਰ। ਕਣਕ ਦੀ ਫਸਲ ਸਰ ਉਹਨਾਂ ਬੀਜੀ ਸੀ। ਉਹ ਤੋਂ ਬਾਅਦ ਸਰ ਮੈਂ ਯਾਨੀ ਕਿ ਉਹਨਾਂ ਨੇ ਵੱਢ ਲਈ ਜੀ ਕਣਕ ਦੀ ਫਸਲ, ਤੇ ਮੈਂ ਵਾਹੁਣ ਗਿਆ ਜੀ ਕਣਕ ਦੀ ਫਸਲ। ਉਹਨਾਂ ਨੇ ਫਸਲ ਤੋਂ ਉਪਰੰਤ ਮੈਂ ਜਦੋਂ ਉਹਨਾਂ ਨੇ ਤੂੜੀ ਬਣਾਈ ਤਾਂ ਮੈਂ ਵਾਹੁਣ ਗਿਆ ਜੀ ਉਹਨੂੰ, ਉਹਨਾਂ ਨੇ ਯਾਨੀ ਕਿ ਮੈਨੂੰ ਵਾਹੁਣ ਤੋਂ ਡੱਕਿਆ ਜੀ। ਉਪਰੰਤ ਮੈਂ ਯਾਨੀ ਕਿ ਆਪਣੇ ਮਾਮਾ ਜੀ ਹੁਣੀ ਲਾਗੇ ਰਹਿੰਦੇ ਆ ਜੀ, ਉਹਨਾਂ ਨੂੰ ਫੋਨ ਕੀਤਾ ਜੀ। ਉਹਨਾਂ ਦੇ ਬੇਟੇ ਵੀ ਆਏ ਨਾਲ ਤੇ ਮਾਮਾ ਜੀ ਹੁਣੀ ਵੀ ਆਏ ਜੀ। ਇੱਕ ਮਾਮਾ ਜੀ ਨੇ ਏਦਾਂ ਹੱਥ ਕੀਤਾ ਜੀ ਤੇ ਉਹਨਾਂ ਦੇ ਉਹਨਾਂ ਨੇ ਦਾਤਰ ਮਾਰਿਆ ਜੀ ਇੱਥੇ। ਉਹਨਾਂ ਦਾਤਰ ਦੀ ਵੀਡੀਓ ਵੀ ਆਪਣੇ ਕੋਲ ਹੈਗੀ ਸਰ।
ਦਾਤਰ ਦੀ ਵੀਡੀਓ,
ਉਹਨਾਂ ਦੀ ਆ ਚੀਚੀ ਵੱਢੀ ਗਈ ਜੀ, ਚੀਚੀ ਇੱਥੇ ਯਾਨੀ ਕਿ।
ਆਹ ਦਾਤਰ ਦੀ ਵੀਡੀਓ, ਆਹ
ਆਹ ਵੀਡੀਓ ਆ ਜੀ ਦਾਤਰ
ਹਾਂਜੀ, ਆਹ ਦਾਤਰ ਦੀ ਵੀਡੀਓ ਆ ਜੀ।
ਦਾਤਰ, ਆਹ ਦਾਤਰ।
ਹਾਂਜੀ, ਅੱਗਿਓਂ ਕਹਿੰਦੇ ਜੀ ਕੋਰਟ ਦੇ ਵਿੱਚ ਕੇਸ ਚੱਲਦਾ ਜੀ।
ਕੋਰਟ 'ਚ ਕੇਸ ਚੱਲਦਾ।
ਇਹ ਜ਼ਮੀਨ ਤੁਸੀਂ ਕਦੋਂ ਖਰੀਦੀ ਸੀ?
ਇਹ ਚਾਰ ਜਨਵਰੀ ਨੂੰ ਖਰੀਦੀ ਸਰ।
ਤਾਂ ਕਿਹੜੇ ਬੰਦੇ ਸੀ ਜਿਨ੍ਹਾਂ ਵੱਲ- ਅਹ ਵੱਲੋਂ ਕਹਿ ਲਓ ਕਿ ਤੁਹਾਡੇ ਤੇ ਤਾਂ ਤੁਹਾਡੇ ਪਰਿਵਾਰ ਤੇ ਹਮਲਾ ਕੀਤਾ ਗਿਆ?
ਸਾਰੇ ਚਾਰ ਮੈਂਬਰ ਸੀਗੇ, ਇੱਕ ਬਲਵਿੰਦਰ ਸਿੰਘ, ਇੱਕ ਹਰਦੀਪ ਸਿੰਘ, ਪੁੱਤਰ ਗੁਰਮੀਤ ਸਿੰਘ, ਵਿੱਚ ਅਣਪਛਾਤੇ ਬੰਦੇ ਵੀ ਸੀ ਸਰ ਇਹਨਾਂ ਦੇ। ਉਹਨਾਂ ਨੂੰ ਅਸੀਂ ਕੋਈ ਨਹੀਂ ਜਾਣਦੇ ਜੀ ਕੌਣ ਸੀਗੇ।
ਤਾਂ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ?
ਸਰ, ਸਾਨੂੰ ਇਹ ਆ ਵੀ ਯਾਨੀ ਕਿ ਸਾਨੂੰ ਇਨਸਾਫ ਦੀ ਮੰਗ ਕਰਦੇ ਹਾਂ ਸਰ, ਸਾਨੂੰ ਇਨਸਾਫ ਦਿਵਾਇਆ ਜਾਵੇ
ਤੇ ਸਾਡਾ
ਜਿਹੜੀ ਅਸੀਂ ਜ਼ਮੀਨ ਖਰੀਦੀ ਆ ਜੀ, ਸਾਨੂੰ ਉਹ ਜ਼ਮੀਨ ਮਿਲੇ।
ਜਿਹੜਾ।
ਅਸੀਂ ਉੱਤੇ ਪੈਸੇ ਲਾਏ ਹੋਏ ਜੀ, ਅਸੀਂ ਉਹਨੂੰ ਵਾਹੀਏ। ਇਹ ਸਾਨੂੰ ਹਰ ਵਾਰੀ ਰੋਕਦੇ ਆ ਜੀ ਉੱਥੇ। ਅਸੀਂ ਸਾਡੀ ਪ੍ਰਸ਼ਾਸਨ ਤੋਂ ਇਹ ਮੰਗ ਆ, ਮੌਕਾ ਵੇਖੇ ਜੀ ਪ੍ਰਸ਼ਾਸਨ ਉੱਥੇ ਜਾ ਕੇ, ਪਿੰਡ ਦੇ ਆਂਢ ਗੁਆਂਢ ਦੇ ਲੋਕਾਂ ਨੂੰ ਪੁੱਛੇ ਜੀ ਵੀ ਕੌਣ ਇਹ ਜ਼ਮੀਨ ਦਾ ਮਾਲਕ ਸੀ, ਕਿਹਨੇ ਵੇਚੀ ਆ ਤੇ ਕਿਹਨੇ ਖਰੀਦੀ ਹੈ ਜੀ। ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ, ਮੌਕਾ ਦੇਖ ਕੇ ਉੱਥੇ ਬਣਦੀ ਕਾਨੂੰਨੀ ਕਾਰਵਾਈ ਕਰਨ, ਅਸੀਂ ਪ੍ਰਸ਼ਾਸਨ ਦਾ ਸਾਥ ਦੇਣ ਲਈ ਤਿਆਰ ਹਾਂ ਜੀ।
ਤੇ ਉਲਟਾ ਸਾਡੇ ਤੇ ਝੂਠਾ। ਉਲਟਾ ਸਾਡੇ ਤੇ ਇਹ ਧਿਰ ਜਿਹੜੀ ਹੈ ਜੀ, ਸਾਡਾ ਬੰਦੇ ਦੇ ਸੱਟ ਲੱਗਦੀ ਜੀ, ਮੇਰੇ ਉਹ ਤਾਇਆ ਜੀ ਹੈ ਜਿਨ੍ਹਾਂ ਦੇ ਸੱਟ ਲੱਗਦੀ ਹੈ ਜੀ। ਅਸੀਂ ਉਹਨਾਂ ਨੂੰ ਰਾਤ ਅੱਠ ਸਵਾ ਅੱਠ ਵਜੇ ਲਿਆਣ ਕੇ ਹਸਪੀਟਲ ਐਡਮਿਟ ਕਰਾ ਦਿੰਦੇ ਹਾਂ। ਦੂਜੀ ਧਿਰ ਰਾਤ ਨੂੰ ਬਾਰਾਂ ਵਜੇ ਆਣ ਕੇ ਐਡਮਿਟ ਹੋ ਕੇ ਤੇ ਸਾਡੇ ਤੇ ਝੂਠਾ ਮਤਲਬ ਪਰਚਾ ਜਾਂ ਕੋਈ ਕਾਰਵਾਈ ਕਰਾਉਣ ਨੂੰ ਆਪਣੀ ਮਤਲਬ ਜਿਹੜਾ ਵੀ ਉਹਨਾਂ ਨੇ ਕਾਰਜ ਆਰੰਭਿਆ ਉਸ ਤਹਿਤ ਉਹ ਪਹੁੰਚੇ ਆ ਜੀ ਇੱਥੇ। ਅਸੀਂ ਪ੍ਰਸ਼ਾਸਨ ਨੂੰ ਕੰਮ ਮੰਗ ਕਰਦੇ ਹਾਂ ਵੀ ਇਹਦੀ ਸਹੀ ਤਰੀਕੇ ਨਾਲ ਜਾਂਚ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਕੀ ਨਾਮ ਹੈ ਜੀ ਆਪਣਾ?
ਬਲ- ਮੇਰਾ ਨਾਮ?
ਹਾਂਜੀ।
ਮੇਰਾ ਨਾਮ ਬਲਬੀਰ ਸਿੰਘ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਅੰਬਾਸੀ ਦੇ ਪਿੰਡ ਤੋਂ ਦੇ।
ਹਾਂਜੀ, ਕੀ ਗੱਲ ਕੀ ਹੋਈ ਸੀ ਜਿਹੜਾ ਤੁਹਾਡੇ ਉੱਤੇ ਹਮਲਾ ਹੋਇਆ?
ਹਮਲਾ ਜਾਇਦਾਦ ਤੇ ਇਹਨਾਂ ਨੇ ਖਰੀਦੀ ਸੀਗੀ, ਛੇ ਸੱਤ ਮਹੀਨੇ ਹੋਏ ਜ਼ਮੀਨ ਤੇ ਕਬਜ਼ਾ ਲੈਣ ਲੱਗੇ, ਉਹਨਾਂ ਕਣਕ ਵੱਢ ਲਈ ਸੀਗੀ। ਸਾਡਾ ਹੱਕ ਬਣਦਾ ਸੀ ਵੀ ਅਸੀਂ ਕਬਜ਼ਾ ਲੈਣਾ।
ਹੂੰ।
ਤੇ ਜਦੋਂ ਕਣਕ ਵੱਢ ਲਈ, ਵਾਹੁਣ ਵਾਹੁਣ ਲੱਗਾ ਵਾ ਤੇ ਇਹਨਾਂ ਨੇ ਹਮਲਾ ਕਰਤਾ ਆਣ ਕੇ।
ਕਿਹੜੇ ਬੰਦੇ ਸੀ ਜਿਨ੍ਹਾਂ ਨੇ ਤੁਹਾਡੇ ਉੱਤੇ ਹਮਲਾ ਕੀਤਾ?
ਹਰਦੀਪ ਸਿੰਘ ਤੇ ਬਲਵਿੰਦਰ ਸਿੰਘ।
ਤਾਂ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ?
ਮੰਗ ਹੁਣ ਕਰਦੇ ਹਾਂ ਜੀ ਇਹਦਾ- ਸਾਡਾ ਜਿਹੜਾ ਇਹ ਹੱਥ ਵੱਡੇ ਹਮਲਾ ਹੋਵੇ, ਕਾਰਵਾਈ ਹੋਵੇ ਇਹਨਾਂ ਦੀ।